ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome Armaan Boutique channel ਤੇ ਤੁਹਾਡਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਮੈਂ ਲਾਈਨਿੰਗ ਵਾਲਾ suit Cutting ਕਰਦੀ ਹਾਂ। ਇਹ ਲਾਈਨਿੰਗ ਆ ਵਾਸ਼ ਕੀਤੀ ਹੋਈ। ਆਪਾਂ ਇਹਦੀ ਲੈਂਥ ਲਾ ਲਈ ਆ, ਤਾਂ ਇਹਦੇ ਵਿੱਚ ਕਾਨ ਆ ਰਹੀ ਹੈ। ਤਾਂ ਆਪਾਂ ਜਿਹੜੀ ਕਾਨ ਆ, ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਤਾਂ ਲੰਬਾਈ ਤੇ ਚੌੜਾਈ ਮੈਂ ਇਹਦੀ ਲੈ ਲਈ ਹੈ। ਇਹਨੂੰ ਪ੍ਰੈਸ ਕਰ ਲਾਂਗੇ ਆਪਾਂ। ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ, ਮੇਰੀ YouTube family ਨੂੰ। ਉਮੀਦ ਕਰਦੇ ਹਾਂ ਕਿ ਦੀਵਾਲੀ ਤੁਹਾਡੇ ਲਈ ਖੁਸ਼ੀਆਂ ਭਰੀ ਆਵੇ। ਤਾਂ ਇਹਨੂੰ ਆਪਾਂ ਦੋਨਾਂ ਪੱਲਿਆਂ ਨੂੰ ਕਟਿੰਗ ਕਰ ਲਿਆ, ਦੋਨਾਂ ਪੱਲਿਆਂ ਨੂੰ ਆਪਾਂ ਵਿਛਾ ਲਿਆ ਬਿਲਕੁਲ ਬਰਾਬਰ ਕਰਕੇ ਦੋਨਾਂ ਪਾਸਿਓਂ। ਤਾਂ ਜਿਹੜੀ ਇਹ ਮੈਂ ਸ਼ਰਟ ਦੀ ਕਟਿੰਗ ਕੀਤੀ ਹੋਈ ਹੈ, ਉਹਦੀ ਲੰਬਾਈ ਲਾ ਕੇ ਰੱਖ ਲਈ ਆਪਾਂ। ਹੁਣ ਆਪਾਂ ਲਾਈਨਿੰਗ ਕਟਿੰਗ ਕਰਾਂਗੇ, ਉਸ ਤੋਂ ਬਾਅਦ ਆਪਾਂ ਲਾਈਨਿੰਗ ਉਹਦੇ ਨਾਲ ਅਟੈਚ ਕਰਾਂਗੇ। ਤਾਂ ਜਿਹੜਾ ਇਹਦਾ ਨਾਪ ਆ, ਛਾਤੀ ਹੈਗੀ ਹੈ ਇਹਦੀ ਸਾਢੇ ਸਤਾਰਾਂ, ਕਮਰ ਸਾਢੇ ਚੌਦਾਂ ਤੇ ਹਿੱਪ ਹੈਗੀ ਇਹਨਾਂ ਦੀ ਉੱਨੀ ਇੰਚ। ਤਾਂ ਆਪਾਂ ਇਹਨਾਂ ਦਾ ਪਹਿਲਾਂ ਤੀਰਾ ਲਵਾਂਗੇ। ਤੀਰਾ ਹੈਗਾ ਇਹਨਾਂ ਦਾ ਬਾਰਾਂ ਇੰਚ ਤੇ ਜਿਹੜਾ ਬੈਕ ਵਾਲਾ ਨੈਕ ਆ ਉਹ ਆਪਾਂ ਰੱਖਣਾ ਸਾਢੇ ਚਾਰ ਇੰਚ ਤੇ ਜਿਹੜਾ ਹੈਗਾ ਅਗਲਾ ਨੈਕ ਉਹ ਛੇ ਇੰਚ। ਜਦੋਂ ਬੈਕ ਵਾਲਾ ਨੈਕ ਛੋਟਾ ਹੋਵੇ ਤਾਂ ਆਪਾਂ ਤੀਰਾ ਜ਼ਿਆਦਾ ਲੈਣਾ ਹੁੰਦਾ, ਤੇ ਜੇ ਨੈਕ ਬੈਕ ਵਾਲਾ ਡੀਪ ਹੋਵੇ ਤਾਂ ਆਪਾਂ ਤੀਰਾ ਘੱਟ ਲੈਣਾ ਹੁੰਦਾ। ਇਹ ਵੀ ਆਪਾਂ ਦੇਖਣਾ ਹੁੰਦਾ ਤੀਰਾ ਲੈਂਦਿਆਂ ਸਮਾਂ ਵੀ ਉਹਦਾ ਨੈਕ ਕਿੰਨਾ ਬਣਾਉਣਾ ਆਪਾਂ ਬੈਕ ਵਾਲਾ। ਹੁਣ ਇਹਨਾਂ ਦਾ ਸਾਢੇ ਚਾਰ ਇੰਚ, ਤਾਂ ਆਪਾਂ ਤੀਰਾ ਲਵਾਂਗੇ ਬਾਰਾਂ, ਛੇ, ਤਾਂ ਛੇ ਦੇ ਨਿਸ਼ਾਨ ਆਪਾਂ ਲਾ ਲਾਂਗੇ ਸਾਰੇ। ਤਾਂ ਆਪਾਂ ਇਹਦਾ ਮੋਢਾ ਲਵਾਂਗੇ ਸਾਢੇ ਸੱਤ ਇੰਚ। ਜਦੋਂ ਆਪਾਂ ਜੇ ਆਪਣਾ ਨਾਪ ਪਤਲਾ ਤਾਂ ਉਹਦਾ ਮੋਢਾ ਆਪਾਂ ਜ਼ਿਆਦਾ ਲੈਣਾ, ਕਿਉਂਕਿ ਜਿਹੜੀ ਆਹ ਆਪਣੀ ਗਲਾਈ ਹੁੰਦੀ ਹੈ ਇਹ ਘੱਟ ਪੈਂਦੀ ਹੈ। ਤਾਂ ਇੱਧਰੋਂ ਛਾਤੀ ਆਪਣੀ ਛੋਟੀ ਆ, ਮਤਲਬ ਸਾਢੇ ਸਤਾਰਾਂ ਇੰਚ ਛਾਤੀ ਆ ਰਹੀ ਹੈ ਇਹਦੀ।
ਇੱਥੋਂ ਤੱਕ ਛਾਤੀ ਆ ਰਹੀ ਹੈ ਇਹਨਾਂ ਦੀ। ਇਹਦੇ ਵਿੱਚ ਪਲੇਟਾਂ ਪੈਣਗੀਆਂ ਤੇ ਇਹ ਮੋਢਾ ਛੋਟਾ ਹੋ ਜਾਊਗਾ, ਇਸ ਕਰਕੇ ਆਪਾਂ ਇਹ ਮੋਢਾ ਸਾਢੇ ਸੱਤ ਇੰਚ ਲਿਆ ਵਿਆ। ਤੇ ਜਿਹੜੀ ਕਮਰ ਲੈਣੀ ਆਪਾਂ ਸਾਢੇ ਤੇਰ੍ਹਾਂ ਤੇ, ਤੇ ਜਿਹੜੀ ਹਿੱਪ ਇਧਰੋਂ ਸਾਈਡ ਸੀਨ ਲੈਣੀ ਆ, ਹਿੱਪ ਦਾ ਨਿਸ਼ਾਨ ਆਪਾਂ ਇੱਥੋਂ ਵੀ ਮਿਣ ਸਕਦੇ ਹਾਂ ਤਾਂ ਇੱਥੋਂ ਵੀ ਮਿਣ ਸਕਦੇ ਆ। ਇੱਥੋਂ ਆਪਾਂ ਲੈ ਲੈਣੇ ਆ ਬਾਈ ਇੰਚ, ਇੱਥੋਂ ਆਪਾਂ ਮਿਣ ਲੈਣਾ। ਇਹਨਾਂ ਦਾ ਸਾਈਡ ਸੀਨ ਹੈਗੀ ਆ ਚੌਦਾਂ ਇੰਚ। ਚੌਦਾਂ ਇੰਚ ਵਿੱਚ ਆਪਾਂ ਇੱਕ ਇੰਚ ਐਡ ਵੱਧ ਕਰਾਂਗੇ, ਕਿਉਂਕਿ ਅੱਧਾ ਇੰਚ ਉੱਪਰ ਸੀਨ ਚ ਆਜੂ, ਅੱਧਾ ਇੰਚ ਇੱਥੇ ਪਲੇਟ ਚ ਆਜੂ। ਤਾਂ ਪੰਦਰਾਂ ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ। ਹਿੱਪ ਹੈਗੀ ਇਹਨਾਂ ਦੀ ਉੱਨੀ ਇੰਚ, ਨੌ ਤੇ ਨੌ ਅਠਾਰਾਂ, ਅੱਧ ਉੱਨੀ ਇੰਚ, ਇੱਥੋਂ ਤੱਕ ਹਿੱਪ ਇਹਨਾਂ ਦੀ ਫਿਟਿੰਗ ਵਾਲੀ। ਤੇ ਕਮਰ ਸਾਢੇ ਚੌਦਾਂ ਇੰਚ, ਸੱਤ ਤੇ ਸੱਤ ਚੌਦਾਂ, ਅੱਧਾ ਇੰਚ ਆਪਾਂ ਵਿੱਚ ਐਕਸਟਰਾ ਕਰ ਲੈਂਦੇ ਹਾਂ। ਤਾਂ ਇਹਦੇ ਆਪਾਂ ਪਲੇਟਾਂ ਵੀ ਪਾਵਾਂਗੇ, ਸਾਢੇ ਅੱਠ ਤੇ ਫਿਟਿੰਗ ਆਊਗੀ ਇਹਨਾਂ ਦੀ। ਪਲੇਟਾਂ ਪਾ ਕੇ ਅੱਧਾ ਅੱਧਾ ਇੰਚ ਦੀਆਂ, ਇੰਚ ਇੰਚ ਦੀ ਪਲੇਟ ਪੈ ਜਾਂਦੀ ਆ। ਤੇ ਆ ਜਿਹੜੀ ਆਪਣੀ ਫਿਟਿੰਗ ਦਾ ਨਿਸ਼ਾਨ ਆ ਰਿਹਾ, ਇਹ ਇੱਥੋਂ ਇਹ ਸਹੀ ਫਿਟਿੰਗ ਦਾ ਨਿਸ਼ਾਨ ਇਹਨਾਂ ਦਾ, ਜਿੰਨੀ ਆਉਣੀ ਹੈ ਫਿਟਿੰਗ। ਇਸ ਤਰ੍ਹਾਂ। ਤਾਂ ਹੁਣ ਆਪਾਂ ਇਹਨੂੰ ਮੋਢੇ ਦੀ ਗੋਲਾਈ ਨਿਸ਼ਾਨ ਲਾ ਲਾਂਗੇ, ਕਮਰ ਦੇ ਵੀ ਨਿਸ਼ਾਨ ਲਾ ਲਏ। ਹੁਣ ਆਪਾਂ ਪਲੇਟਾਂ ਦਾ ਨਿਸ਼ਾਨ ਲਾਵਾਂਗੇ। ਪਲੇਟਾਂ ਹੈਗੀਆਂ ਇਹਨਾਂ ਦੀਆਂ ਸਾਢੇ ਦਸ ਤੇ ਸਾਢੇ ਗਿਆਰਾਂ ਤੇ ਪਲੇਟਾਂ ਪਾਵਾਂਗੇ ਆਪਾਂ, ਸੱਤ ਇੰਚ ਪਲੇਟ ਦੀ ਲੰਬਾਈ। ਤਾਂ ਹੁਣ ਇਹਨਾਂ ਦਾ ਜਿਹੜੀ ਹੈਗੀ ਆ ਨਾਪ ਸਾਢੇ ਸਤਾਰਾਂ, ਕਮਰ ਸਾਢੇ ਚੌਦਾਂ, ਤਾਂ ਹੈਵੀ ਨਾਪ ਨਹੀਂ ਗਾ, ਇਹ ਬਿਲਕੁਲ ਬਹੁਤ ਪਤਲਾ ਨਾਪ ਆ। ਤਾਂ ਇਹਦਾ ਆਪਾਂ ਲਵਾਂਗੇ, ਇੱਥੇ ਨਿਸ਼ਾਨ ਲਾਵਾਂਗੇ ਆਪਾਂ ਸਵਾ ਤਿੰਨ ਤੇ। ਇਹਦਾ ਜ਼ਿਆਦਾ ਆਪਾਂ ਪਲੇਟ ਦਾ ਸਪੇਸ ਨਹੀਂ ਕਰਨਾ, ਸਵਾ ਤਿੰਨ 'ਤੇ ਆਪਾਂ ਇੱਥੇ ਨਿਸ਼ਾਨ ਲਾ ਲਾਂਗੇ। ਤਾਂ ਆਪਾਂ ਕਮਰ ਦਾ ਜਿਹੜਾ ਨਿਸ਼ਾਨ ਲਾਉਣਾ ਉਹ ਆਪਾਂ ਲਾਵਾਂਗੇ ਦੋ ਤੇ। ਜਿਹੜੀ ਸਾਈਡ ਵਾਲੀ ਪਲੇਟ ਜਾਂਦੀ ਹੈ ਕਮਰ ਨੂੰ, ਜਿਹੜੀ ਉੱਪਰਲੀ ਪਲੇਟ ਆ ਰਹੀ ਹੈ ਉਹ ਆਪਾਂ ਲਾਵਾਂਗੇ ਸਵਾ ਦੋ ਤੇ। ਇੱਥੋਂ ਸੀਧ ਕਰ ਲਾਂਗੇ। ਤਾਂ ਇਹ ਆਪਣੀ ਪਲੇਟ ਇੱਧਰਲੀ ਲੰਮੀ ਪਲੇਟ, ਇਹ ਸਾਈਡ ਵਾਲੀ, ਇਹ ਉੱਪਰਲੀ ਪਲੇਟ ਆਉਂਦੀ ਹੈ। ਤਾਂ ਇਹਨਾਂ ਦੀ ਸਪੇਸ ਬਹੁਤ ਆਪਾਂ ਘੱਟ ਰੱਖੀ ਹੈ ਕਿਉਂਕਿ ਹੈਵੀ ਨਾਪ ਨਹੀਂ ਗਾ, ਬਿਲਕੁਲ ਨੋਰਮਲ ਨਾਪ ਤੋਂ ਵੀ ਘੱਟ ਨਾਪ ਹੈ ਇਹ, ਤਾਂ ਕਰਕੇ। ਅਤੇ ਜਿਹੜਾ ਆਪਾਂ ਇਹ ਕਮਰ ਦਾ ਨਿਸ਼ਾਨ ਲਾਉਣਾ, ਜਿਹੜਾ ਨੈਕ ਤਾਂਹ ਨੂੰ ਜਾਂਦਾ, ਗਲ ਨਾਲ ਲੱਗ ਜਾਂਦਾ, ਨੈਕ ਪਿੱਛੇ ਨੂੰ ਜਾਈ ਜਾਂਦਾ, ਤਾਂ ਜਿਹੜਾ ਇਹ ਕਮਰ ਦਾ ਨਿਸ਼ਾਨ ਹੈ ਇਹ ਬਿਲਕੁਲ ਸਹੀ ਲਾਉਣਾ। ਅਤੇ ਇਹਦੇ ਨਾਲ ਆਪਣਾ ਜਿਹੜਾ ਹੈਗਾ ਇਹ ਮੂਹਰੋਂ ਗਲਾ ਗਲ ਦੇ ਨਾਲ ਨਹੀਂ ਲੱਗਦਾ, ਪਿੱਛੇ ਨੂੰ ਨਹੀਂ ਜਾਂਦਾ। ਇਸ ਤਰ੍ਹਾਂ ਆਪਾਂ ਕਟਿੰਗ ਕਰ ਲਾਂਗੇ ਲਾਈਨਿੰਗ ਦੀ। ਤਾਂ ਜਿਹੜਾ ਇਹਦਾ ਨੈਕ ਆ ਮੂਹਰਲਾ ਤੇ ਬੈਕ ਵਾਲਾ ਆਪਾਂ ਪੇਸਟਿੰਗ ਪੇਪਰ ਨਾਲ ਬਣਾਵਾਂਗੇ, ਕਿਉਂਕਿ ਲਾਈਨਿੰਗ ਵਾਲਾ ਹੈਂਡ ਵਰਕ ਵਾਲਾ ਸੂਟ ਆ। ਹੁਣ ਆਪਾਂ ਇਹਦੀ ਮੂਹਰਲੀ ਕੱਟ ਵੀ ਪਾ ਦਾਂਗੇ। ਇਸ ਤਰ੍ਹਾਂ ਇਹ ਆਪਣੀ ਲਾਈਨਿੰਗ ਕਟਿੰਗ ਹੋ ਗਈ ਆ। ਤਾਂ ਇਹ ਜਿਹੜੀ ਆਪਣੀ ਲਾਈਨਿੰਗ ਆਪਾਂ ਸੂਟ ਨਾਲ ਅਟੈਚ ਕਰ ਲਾਂਗੇ। ਤਾਂ ਬਿਲਕੁਲ ਜਿਹੜਾ ਨਾਰਮਲ ਪਤਲਾ ਨਾਪ ਹੁੰਦਾ, ਆਪਾਂ ਇਸ ਤਰ੍ਹਾਂ ਕਟਿੰਗ ਕਰਦੇ ਹਾਂ ਉਹਦੀ। ਵੀਡੀਓ ਦੇਖਣ ਲਈ thank you ਜੀ।